ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਜਿਹੜੇ ਸੂਟ ਨੇ, ਤੁਹਾਨੂੰ ਪਿਓਰ ਚਨੌਨ ਦਾ ਸੂਟ ਮਿਲ ਜਾਏਗਾ। ਸ਼ਰਟ ਰਹੇਗੀ ਚਨੌਨ ਦੀ, ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਬਾਟਮ ਜਿਹੜੀ ਨਾਲ ਤੁਹਾਨੂੰ ਪਿਓਰ ਕਰੇਪ ਦੀ ਮਿਲ ਜਾਏਗੀ, ਪਲੇਨ ਬਾਟਮ ਹੋਏਗੀ। 2.5 ਮੀਟਰ ਸ਼ਰਟ, 2.5 ਮੀਟਰ ਤੁਹਾਨੂੰ ਬਾਟਮ ਦੀ ਕੱਟ ਮਿਲੇਗੀ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਪ੍ਰਾਈਸ ਉੱਪਰ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਇਹਨਾਂ ਦੇ ਵਿੱਚ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਐਡ ਕੀਤੇ ਹੋਏ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਆਰਡਰ ਕਰਵਾਉਣਾ ਹੋਵੇ, ਮੇਰੇ WhatsApp number 'ਤੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਕਲਰ ਚੁਆਇਸ ਤੁਹਾਨੂੰ ਇਹਨਾਂ 'ਚ ਬਹੁਤ ਜ਼ਿਆਦਾ ਮਿਲ ਜਾਣਗੇ। ਤੁਸੀਂ ਇਹਨਾਂ 'ਚ ਕੋਈ ਵੀ ਆਪਣੇ ਲਈ ਸੂਟ ਬਾਈ ਕਰ ਸਕਦੇ ਹੋ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੈ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you so much video ਦੇਖਣ ਲਈ।